ਤੁਸੀਂ ਕਰੋੜਾਂ ਲੋਕਾਂ ਨੂੰ ਜੋ ਹੈ ਉਹ ਛਠ ਪੂਜਾ ਮਨਾਉਂਦੇ ਵੇਖਿਆ ਹੋਵੇਗਾ, ਤੁਸੀਂ ਛਠ ਪੂਜਾ ਦਾ ਤਿਉਹਾਰ ਵੇਖਿਆ ਹੋਵੇਗਾ ਤੇ ਬਹੁਤ ਸਾਰੇ ਲੋਕ ਛਠ ਪੂਜਾ ਖੁਦ ਵੀ ਕਰਦੇ ਨੇ। ਕਰੋੜਾਂ ਲੋਕ ਛਠ ਪੂਜਾ ਦੇ ਨਾਲ ਕਿਵੇਂ ਜੁੜੇ ਹੋਏ ਨੇ, ਇਸ ਦਾ ਇਤਿਹਾਸ ਕੀ ਹੈ? ਇਸ ਨੂੰ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਯੂਨੈਸਕੋ ਕਲਚਰਲ ਹੈਰੀਟੇਜ ਦੇ ਵਿੱਚ ਵੀ ਇਸ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਸੋ ਇਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਛਠ ਪੂਜਾ ਦਾ ਇਤਿਹਾਸ ਹੋਰ ਜ਼ਿਆਦਾ ਵਾਇਰਲ ਹੋਏਗਾ। ਕੀ ਇਹ ਔਲਾਦ ਦੇ ਸੁੱਖ ਦੇ ਲਈ ਕੀਤਾ ਜਾਂਦਾ ਹੈ? ਆਖਿਰਕਾਰ ਇਸ ਦੇ ਪਿੱਛੇ ਇਤਿਹਾਸ ਕੀ ਹੈ? ਉਗਦੇ ਸੂਰਜ ਨੂੰ ਅਤੇ ਢਲਦੇ ਸੂਰਜ ਨੂੰ ਨਮਸਕਾਰ ਕੀਤਾ ਜਾਂਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਆਹ ਬਹੁਤ ਸਾਰੇ ਅ, ਥਾਵਾਂ ਤੇ ਜੋ ਹੈ ਛਠ ਪੂਜਾ ਦੀ ਮਾਨਤਾ ਹੈ, ਖਾਸ ਕਰਕੇ ਬਿਹਾਰ, ਝਾਰਖੰਡ, ਨੇਪਾਲ ਅਤੇ ਉੱਤਰੀ ਅ, ਉੱਤਰੀ ਪੂਰਬ ਦੇ ਵਿੱਚ ਜਿਹੜਾ ਹੈ ਉਹ ਇਸ ਦਾ ਇਤਿਹਾਸ ਜਿਹੜਾ ਹੈ ਉਹ ਦੇਖਿਆ ਗਿਆ ਹੈ। ਸੋ ਆਖਿਰਕਾਰ ਇਸ ਦੇ ਪਿੱਛੇ ਕੀ ਰੀਜ਼ਨ ਹੈ ਤੇ ਕਿਉਂ ਲੋਕ ਮਨਾਉਂਦੇ ਨੇ? ਇਸ ਦੇ ਬਹੁਤ ਸਾਰੀਆਂ ਮਾਨਿਅਤਾਵਾਂ ਨੇ, ਉਹਨਾਂ ਦੇ ਵਿੱਚੋਂ ਮੈਂ ਦੋ ਤਿੰਨ ਮਾਨਿਅਤਾਵਾਂ ਜਿਹੜੀਆਂ ਨੇ ਤੁਹਾਨੂੰ ਦੱਸਾਂਗੀ। ਜਿਵੇਂ ਇਹ ਦੀਵਾਲੀ ਦੇ ਛੇ ਦਿਨ ਬਾਅਦ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਦੀਵਾਲੀ ਦਾ ਤਿਉਹਾਰ ਰਾਮ ਜੀ ਜਿਹੜਾ ਹੈ ਉਹ ਅ, ਰਾਵਣ ਦਾ ਵਧ ਕਰਕੇ ਆਏ ਸੀ। ਸੋ ਰਾਵਣ ਸਿਰਫ ਇੱਕ ਅ, ਇੱਕ ਆਮ ਇਨਸਾਨ ਨਹੀਂ ਸੀ, ਉਹ ਇੱਕ ਬਹੁਤ ਅ, ਵੱਡਾ ਬ੍ਰਾਹਮਣ ਸੀ ਅਤੇ ਜਦੋਂ ਰਾਮ ਜੀ ਉਸ ਦਾ ਵਧ ਕਰਕੇ ਆਏ ਸੀ, ਮਤਲਬ ਉਸ ਨੂੰ ਮਾਰ ਕੇ ਆਏ ਸੀ, ਤੇ ਉਹਨਾਂ ਨੂੰ ਬ੍ਰਾਹਮਣ ਵਧ ਦੋਸ਼ ਲੱਗਾ ਸੀ, ਮਤਲਬ ਬ੍ਰਾਹਮਣ ਨੂੰ ਮਾਰਨ ਦਾ ਪਾਪ ਲੱਗਾ ਸੀ। ਜਿਸ ਤੋਂ ਬਾਅਦ ਉਹ ਕਈ ਰਿਸ਼ੀਆਂ ਦੇ ਕੋਲ ਗਏ ਅਤੇ ਉਹਨਾਂ ਨੇ ਕਿਹਾ ਕਿ ਮੈਂ ਇਸ ਪਾਪ ਤੋਂ ਕਿਵੇਂ ਮੁਕਤੀ ਕਰ ਸਕਦਾ, ਮੁਕਤੀ ਪਾ ਸਕਦਾ ਹਾਂ। ਜਿਸ ਤੋਂ ਬਾਅਦ ਰਿਸ਼ੀਆਂ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜੋ ਹੈ ਉਹ ਛਠ ਪੂਜਾ ਦਾ ਵਰਤ ਕਰੋ, ਛਠ ਪੂਜਾ ਅ, ਮਨਾਓ, ਤੁਸੀਂ ਉਗਦੇ ਸੂਰਜ ਨੂੰ ਅਤੇ ਢਲਦੇ ਸੂਰਜ ਨੂੰ ਜਿਹੜਾ ਹੈ ਉਹ ਨਮਸਕਾਰ ਕਰੋ। ਜਿਸ ਤੋਂ ਬਾਅਦ ਰਾਮ ਜੀ ਅਤੇ ਸੀਤਾ ਮਈਆ ਨੇ ਇਹ ਫੈਸਲਾ ਲਿਆ ਸੀ ਕਿ ਉਹਨਾਂ ਨੇ ਉਹ ਇਸ ਅ, ਪਰਵ ਨੂੰ ਮਨਾਉਣਗੇ, ਜਿਸ ਤੋਂ ਬਾਅਦ ਉਹ ਲਗਾਤਾਰ ਸ਼ੁਰੂ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਛਠ ਦਾ ਤਾਂ ਪਹਿਲਾ ਇਤਿਹਾਸ ਇਹ ਹੈ। ਦੂਜਾ ਇਤਿਹਾਸ ਦੱਸਿਆ ਜਾਂਦਾ ਹੈ ਕਿ ਅ, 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 ਕੁੰਤੀ ਪੁੱਤਰ ਕਰਨ ਜੋ ਸੂਰਜ ਦੇਵ ਨੂੰ ਪੁੱਤਰ ਸੀ, ਮਤਲਬ ਜਿਹੜੇ ਸੂਰਜ ਦੇ- ਅ, ਦੇਵ ਦੇ ਪੁੱਤਰ ਸੀਗੇ, ਉਹ ਪ੍ਰਤੀ ਦਿਨ ਸੂਰਜ ਦੇ ਜਲ ਨੂੰ ਜਲ ਅਪਰ, ਅਪ- ਅਪ- ਜੋ ਹੈ ਅਰਪਿਤ ਕਰਦੇ ਸੀ ਅਰਪਿਤ ਕਰਦੇ ਸੀ। ਕਰਨ ਨੇ ਸੂਰਜ ਦੀ ਆਰਾਧਨਾ ਦੇ ਨਾਲ ਹੀ ਉਹ ਇੱਕ ਮਹਾਨ ਯੋਧਾ ਬਣੇ ਸੀ ਅਤੇ ਉਹਨਾਂ ਨੂੰ ਦਾਨੀ ਹੋਣ ਦਾ ਆਸ਼ੀਰਵਾਦ ਜਿਹੜਾ ਹੈ ਉਹ ਮਿਲਿਆ ਸੀ, ਜਿਸ ਦੇ ਕਰਕੇ ਛਠ ਪੂਜਾ ਮਨਾਈ ਗਈ। ਤੀਜਾ ਇਤਿਹਾਸ ਦੱਸਦਾ ਹੈ ਕਿ ਲੋਕ ਮਾਨਤਾ ਹੈ ਕਿ ਅ, ਸੂਰਜ ਦੇਵ ਦੀ ਭੈਣ ਜਿਹੜੀ ਹੈ ਛਠੀ ਮਈਆ, ਛਠੀ ਮਈਆ ਸੂਰਜ ਦੇਵ ਦੀ ਭੈਣ ਦੱਸੀ ਜਾਂਦੀ ਹੈ ਅਤੇ ਉਹਨਾਂ ਨੇ ਉਹ ਬੱਚਿਆਂ ਦੀ ਰੱਖਿਆ ਕਰਦੀ ਹੈ ਅਤੇ ਸੰਤਾਨ ਦੀ ਲੰਮੀ ਲੰਬੀ ਆਯੂ ਅ, ਜੋ ਹੈ ਉਮਰ ਦੇ ਲਈ ਲੋਕ ਉਹਨਾਂ ਤੋਂ ਹੀ ਜਿਹੜਾ ਹੈ ਉਹ ਮੰਨ- ਮੰਨਤਾਂ ਮੰਗਦੇ ਨੇ, ਜਿਸ ਕਰਕੇ ਮਹਿਲਾਵਾਂ ਆਪਣੇ ਬੱਚਿਆਂ ਦੀ ਸੁੱਖ ਦੇ ਲਈ, ਬੱਚਿਆਂ ਦੇ ਅ, ਭਵਿੱਖ ਦੇ ਲਈ ਜੋ ਹੈ ਉਹ ਛਠੀ ਮਈਆ ਦਾ ਵਰਤ ਜਿਹੜੀ ਆ ਉਹ ਰੱਖਦੀਆਂ ਨੇ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਛਠ ਪੂਜਾ ਦੀ ਸ਼ੁਰੂਆਤ ਵੈਦਿਕ ਕਾਲ ਦੇ ਵਿੱਚ ਹੋਈ ਸੀ ਅਤੇ ਸੂਰਜ ਦੇਵ ਦੀ ਉਪਾਸਨਾ ਇਹਦੇ ਵਿੱਚ ਕੀਤੀ ਜਾਂਦੀ ਹੈ ਅਤੇ ਦੱਸਿਆ ਜਾਂਦਾ ਹੈ ਕਿ ਇਹਦੇ ਵਿੱਚ ਜਿਹੜਾ ਹੈ ਉਹ ਤਕਰੀਬਨ ਚਾਰ ਦਿਨ ਇਹ ਜਿਹੜਾ ਪਰਵ ਹੈ ਉਹ ਚੱਲਦਾ ਹੈ। ਛਠ ਪੂ ਜਿਹੜਾ ਛਠ ਸ਼ਬਦ ਸੰਸਕ੍ਰਿਤ ਦੇ ਪਸ਼ਟੀ ਤੇ ਬਣਿਆ ਹੈ, ਜਿਸ ਦਾ ਅਰਥ ਹੈ ਛਠਾ ਦਿਨ।
ਯਾਨੀ ਕਿ ਦੀਪਾਵਲੀ ਦੇ ਛੇਵਾਂ ਦਿਨ। ਅਤੇ ਦੱਸਿਆ ਜਾਂਦਾ ਹੈ ਕਿ ਲੋਕ ਨਦੀ ਜਾਂ ਤਲਾਬ ਦੇ ਵਿੱਚ ਅ, ਤਲਾਬ ਦੇ ਕਿਨਾਰਿਆਂ ਦੇ ਉੱਤੇ ਖੜ ਕੇ ਸੂਰਜ ਦੇਵ ਨੂੰ, ਯਾਨੀ ਕਿ ਡੁੱਬਦੇ ਸੂਰਜ ਨੂੰ ਅਤੇ ਉਗਦੇ ਸੂਰਜ ਨੂੰ ਜਿਹੜਾ ਉਹ ਨਮਸਕਾਰ ਜਿਹੜਾ ਉਹ ਕਰਦੇ ਨੇ। ਸੂਰਜ ਦੇਵ ਦੀ ਇਹਦਾ ਮੁੱਖ ਉਦੇਸ਼ ਕੀ ਹੈ? ਦੱਸਿਆ ਜਾਂਦਾ ਹੈ ਕਿ ਸੂਰਜ ਦੇਵ ਦੀ ਊਰਜਾ ਅਤੇ ਜੀਵਨ ਨੂੰ ਸ਼ਕਤੀ ਪ੍ਰਾਪਤ ਹੁੰਦੀ ਹੈ, ਪਰਿਵਾਰ ਦੀ ਸਵਸਥ ਸਮਰਿੱਧੀ ਅਤੇ ਸੰਤਾਨ ਦੀ ਸੁਰੱਖਿਆ ਜਿਹੜੀ ਆ ਉਹ ਮਿਲਦੀ ਹੈ। ਆਤਮ ਸਮਰਿੱਧੀ ਅਤੇ ਪ੍ਰਕਿਰਤੀ ਦੇ ਪ੍ਰਤੀ ਆਭਾਰ ਵਿਅਕਤ ਕਰਦਾ ਇਹ ਤਿਉਹਾਰ। ਸੋ ਇਸ ਤਰੀਕੇ ਦੇ ਨਾਲ ਅ, ਜੋ ਹੈ ਉਹ ਛਠ ਪੂਜਾ ਦੀ ਸ਼ੁਰੂਆਤ ਹੋਈ ਸੀ। ਇਸ ਦੇ ਵੱਖ-ਵੱਖ ਇਤਿਹਾਸ ਹੈਗੇ ਨੇ, ਪਰ ਇਸ ਦਾ ਮੇਨ ਇਤਿਹਾਸ ਜਿਹੜਾ ਮੰਨਿਆ ਜਾਂਦਾ ਹੈ ਉਹ ਰਾਮ ਜੀ ਅਤੇ ਸੀਤਾ ਮਈਆ ਦੇ ਅ, ਸੀਤਾ ਮਾਤਾ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ ਕਿ ਸੀਤਾ ਮਾਤਾ ਅਤੇ ਰਾਮ ਜੀ ਨੇ ਸਭ ਤੋਂ ਪਹਿਲਾਂ ਉਗਦੇ ਸੂਰਜ ਨੂੰ ਅਤੇ ਡੁੱਬਦੇ ਸੂਰਜ ਨੂੰ ਜਿਹੜਾ ਹੈ ਉਹ ਨਮਸਕਾਰ ਕੀਤਾ ਸੀ, ਜਿਸ ਕਰਕੇ ਇਹ ਤਿਉਹਾਰ ਲਗਾਤਾਰ ਮਨਾਇਆ ਜਾਂਦਾ ਹੈ।